White House ਕਹਿੰਦੇ ਪਈ ਦੇਖ ਰਿਹਾ ਆ ਵੀ ਕਿਸ ਤਰ੍ਹਾਂ ਜਿਹੜਾ ਪੀਟ ਹੈਗਸੈਥ ਆ, ਸਾਡੇ ਡਿਫੈਂਸ ਸੈਕਟਰੀ ਆ, ਉਹਨਾਂ ਨੂੰ Replace ਕੀਤਾ ਜਾ ਸਕਦਾ। ਇਹ ਸਾਰਾ ਕੁਝ ਉਸ ਟਾਈਮ ਵਾਪਰਿਆ ਜਦੋਂ ਦੂਜੀ ਵਾਰੀ ਸਿਗਨਲ ਚੈਟ ਜੋ ਐਪ ਆ, ਉਹਦੇ ਨਾਲ ਜੋ ਹੈਗਸੈਥ ਆ ਉਹ ਐਕਸਪੋਜ਼ ਹੋਏ ਹੈਗੇ ਆ, ਕਿਉਂਕਿ ਇਸ ਗਰੁੱਪ ਦੇ ਵਿੱਚ ਉਹਨਾਂ ਨੇ ਆਪਣੀ ਵਾਈਫ ਨੂੰ ਤੇ ਇੱਕ ਹੋਰ ਰਿਸ਼ਤੇਦਾਰ ਨੂੰ ਇਹਦੇ ਵਿੱਚ, ਆਪਣੇ ਭਰਾ ਨੂੰ ਜੋ ਕਿ ਵਕੀਲ ਹੈਗਾ, ਉਹਨਾਂ ਐਡ ਕੀਤਾ ਹੋਇਆ ਸੀ। ਸੋ ਇਸ ਨੂੰ ਲੈ ਕੇ ਕਈ ਕਾਂਗਰਸਮੈਨ ਤੇ ਸੈਨੇਟਰ ਜਿਹੜੇ ਆ ਅਪਸੈਟ ਆ ਵੀ ਇਹ ਸੈਕੰਡ ਚਾਂਸ ਹੋ ਗਿਆ। ਪਹਿਲੇ ਚਾਂਸ ਦੇ ਵਿੱਚ ਵੀ ਜਦੋਂ ਇਹਨਾਂ ਨੇ ਦਾ ਅਟਲਾਂਟਿਸ ਮੈਗਜ਼ੀਨ ਦੇ ਇੱਕ ਰਿਪੋਰਟਰ ਨੂੰ ਐਡ ਕੀਤਾ ਸੀ, ਉਸ ਤੋਂ ਬਾਅਦ ਵੀ ਕਾਫੀ ਰੌਲਾ ਪਿਆ ਸੀ। ਸੋ ਇਹ ਜਿਹੜੀ ਸੈਕੰਡ ਸਿਗਨਲ ਦੇ ਵਿੱਚ, ਸਿਗਨਲ ਐਪ ਦੇ ਵਿੱਚ ਜੋ ਡਿਸਕਸ਼ਨ ਸੀ, ਇਹ ਵੀ ਹੂਟੀਜ਼ ਨੂੰ ਅਟੈਕ ਲੈ ਕੇ ਸੀ ਵੀ ਕਿਸ ਤਰ੍ਹਾਂ ਉਹਨਾਂ ਦੇ ਉੱਤੇ ਦੁਬਾਰਾ ਕੀ ਫਿਰ ਅਟੈਕ ਕਰਨਾ ਹੈਗਾ। ਸੋ ਚਾਰ ਦੇ ਕਰੀਬ ਜਿਹੜੇ ਸੀਨੀਅਰ ਐਡਵਾਈਜ਼ਰਸ ਆ ਪੈਂਟਾਗਨ ਚੋਂ, ਉਹ ਇੱਕਦਮ ਛੱਡ ਗਏ ਜੋ ਹੈਗਸੈਥ ਦੇ ਸਾਥੀ ਸੀ। ਕਈ ਸਾਬਕਾ ਡਿਫੈਂਸ ਡਿਪਾਰਟਮੈਂਟ ਦੇ ਸਪੋਕਸ ਪਰਸਨ ਜੌਨ ਉਲੀਓਟ, ਉਹਨਾਂ ਨੇ ਵੀ ਰਿਜ਼ਾਈਨ ਦੇ ਦਿੱਤਾ ਹੈਗਾ। ਉਹ ਕਹਿੰਦੇ ਵੀ ਟੋਟਲੀ ਇਹ ਮੈਲਟਡਾਊਨ ਆ ਜੋ ਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੂੰ ਵੀ ਹਰਟ ਕਰ ਰਿਹਾ ਹੈਗਾ। ਤਿੰਨ ਪੈਂਟਾਗਨ ਦੇ ਐਡਵਾਈਜ਼ਰ ਡੈਨ ਕਾਲਡਵੈਲ, ਕੋਲਿਨ ਕੈਰੋਲ ਤੇ ਡੈਰਿਨ ਸੈਲਨਿਕ, ਉਹਨਾਂ ਨੂੰ ਪੈਂਟਾਗਨ ਤੋਂ ਧੱਕੇ ਦੇ ਨਾਲ ਬਾਹਰ ਜਿਹੜਾ ਕੱਢਿਆ ਗਿਆ ਸੀ। ਸੋ ਉਹ ਕਹਿੰਦੇ ਵੀ ਤਿੰਨਾਂ ਨੇ ਕੰਟਰੀ ਦੇ ਲਈ ਆਨਰੇਬਲੀ ਯੂਨੀਫਾਰਮ ਦੇ ਵਿੱਚ ਸਰਵ ਕੀਤਾ ਸੀ। ਨਿਊ ਨਿਊ ਹੈਂਪਸ਼ਾਇਰ ਦੇ ਸੈਨੇਟਰ ਜੇਨ ਸ਼ਹੀਨ ਜੋ ਡੈਮੋਕ੍ਰੇਟ ਆ ਤੇ ਉਹ ਖੁਦ ਆਰਮਡ ਸਰਵਿਸਿਜ਼ ਕਮੇਟੀ ਦੇ ਮੈਂਬਰ ਆ, ਉਹਨਾਂ ਨੇ ਕਿਹਾ ਵੀ ਹੈਗਸੈਥ ਨੂੰ ਜਿਹੜੀ ਰਿਸਪੌਂਸਿਬਿਲਟੀ ਆ ਐਕਸੈਪਟ ਕਰਨੀ ਚਾਹੀਦੀ ਆ ਤੇ ਅਲਟੀਮੇਟਲੀ ਉਸ ਨੂੰ ਰਿਜ਼ਾਈਨ ਦੇਣਾ ਚਾਹੀਦਾ ਹੈਗਾ।
ਜੀ।